ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ ਮੇਰੇ YouTube channel ਦੇ ਉੱਤੇ। ਤੇ ਅੱਜ ਬੜੇ ਦਿਨਾਂ ਪਿੱਛੋਂ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਨ ਲੱਗੇ ਆਂ ਤੇ ਇਹਦੇ 'ਚ ਆਪਾਂ ਅੱਜ ਤੁਹਾਨੂੰ ਦੋ ਸੂਟਾਂ ਦੀ ਵੀਡੀਓ ਦੇਣੀ ਆ। ਦੋ ਵੀਡੀਓ ਦੇਣੀਆਂ ਆ ਵੱਖਰੇ ਵੱਖਰੇ ਟਾਈਮ ਦੇ ਉੱਤੇ। ਸੂਟ ਵੀ ਦੋ ਵੱਖਰੇ ਵੱਖਰੇ ਆ ਜਾਣਗੇ। ਇੱਕ ਸਿੰਧੀ ਬੂਟੀ ਵਾਲੇ ਆਉਣਗੇ ਤੇ ਇੱਕ ਬਹੁਤ ਹੀ ਪਿਆਰਾ ਸਟੱਫ ਨਵਾਂ ਹੀ ਬਿਲਕੁਲ ਐਡ ਹੋਇਆ ਜੇ। ਸਰਦੀਆਂ ਵਾਲੇ ਪ੍ਰਿੰਟ ਸੂਟ ਨੇ, ਸਿਲਕ ਬੇਸ ਦੇ ਉੱਤੇ ਲਾਈਨਿੰਗ ਲੱਗਣੀ ਜੇ, ਸ਼ਰਟ ਨੂੰ ਵੀ ਲੱਗਣੀ ਜੇ, ਬਾਟਮ ਨੂੰ ਵੀ ਲੱਗਣੀ ਜੇ। ਬਹੁਤ ਹੀ ਪਿਆਰਾ ਸਟੱਫ ਜੇ, ਜਲਦੀ ਜਲਦੀ ਬੁੱਕ ਕਰਿਓ ਸੂਟ ਤੇ ਘੈਂਟ ਘੈਂਟ ਸੂਟ ਵਿਖਾਵਾਂ ਤੁਹਾਨੂੰ ਅੱਜ, ਸਾਡੇ ਨਾਲ ਜੁੜੇ ਰਹੋ। ਸੱਚ ਦੱਸਣ ਦਾ ਤੇ ਯਾਦ ਹੀ ਭੁੱਲ ਗਿਆ ਵੀ ਇਹ ਵੀਡੀਓ ਜਿਹੜੀ ਇਹ 8 ਵਜੇ ਅਪਲੋਡ ਹੋ ਗਈ ਆ ਤੇ ਜਿਹੜੀ ਦੂਜੀ ਵੀਡੀਓ ਆ ਉਹ 3 ਵਜੇ ਅਪਲੋਡ ਹੋਣੀ ਜੇ ਸ਼ਾਮ ਨੂੰ, ਤੇ ਇਸੇ ਚੈਨਲ ਤੇ ਹੋਣੀ ਆ ਵੀਡੀਓ ਅਪਲੋਡ ਉਹ। ਤੇ ਤੁਸੀਂ ਸੋਹਣੇ ਸੋਹਣੇ ਸੂਟ ਬੁੱਕ ਕਰ ਸਕਦੇ ਜੇ ਉਹ ਵੀਡੀਓ ਦੇ ਵਿੱਚੋਂ ਵੀ। ਉਹ ਕਿਹੜੇ ਸੂਟ ਆਉਣੇ ਆ? ਉਹ ਆ ਪਿੱਛੇ ਜਿਹੜੇ ਕਰੇਪ ਦੇ ਉੱਤੇ ਸਿੰਧੀ ਬੂਟੀ ਵਾਲੇ ਸੂਟ ਉਹ ਆਉਣੇ ਆ 3 ਵਜੇ ਵਾਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਮਿਸ ਨਾ ਕਰਿਓ, ਸੂਟ ਬੁੱਕ ਕਰ ਲਿਓ। ਤੇ ਆ ਵੀ ਸੂਟ ਜਿਹੜੇ ਆ, ਇਹ ਵੀ ਤੁਸੀਂ ਚੈੱਕ ਕਰਿਓ, ਬਹੁਤ ਸੋਹਣੇ ਸੋਹਣੇ ਨੇ। ਤੇ ਆ ਲਓ ਜੀ, ਕਰਿਓ ਪਹਿਲਾ ਸੂਟ ਚੈੱਕ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆਉਣਾ ਜੇ ਸਾਟਨ ਸਿਲਕ ਦਾ, ਬਹੁਤ ਹੀ ਸੋਹਣਾ ਸਟੱਫ ਜੇ। ਸਟੱਫ ਤੁਸੀਂ ਵੇਖ ਸਕਦੇ ਜੇ, ਸ਼ਾਈਨਿੰਗ ਬਹੁਤ ਪਿਆਰੀ ਹੈ ਇਹਦੀ। ਬਾਟਮ ਜਿਹੜੀ ਜੇ ਨਾਲ ਉਹ ਵੀ ਸਾਟਨ, ਉਹ ਵੀ ਆਉਣੀ ਹੈ ਸਾਟਨ ਦੀ। ਤੇ ਦੁਪੱਟਾ ਜਿਹੜਾ ਜੇ ਨਾਲ ਇਹਦੇ ਆਉਣਾ ਜੇ ਬਹੁਤ ਸ਼ਾਨਦਾਰ ਮਸਲੀਨ ਦਾ, ਟਾਈ ਐਂਡ ਡਾਈ ਦਾ। ਤੇ ਰੇਟ ਇਹਦਾ ਜਿਹੜਾ ਰਹਿਣ ਵਾਲਾ ਜੇ ਸਿਰਫ ਤੇ ਸਿਰਫ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਤੇ ਪ੍ਰਿੰਟ ਸਾਰੇ ਬਹੁਤ ਪਿਆਰੇ ਪਿਆਰੇ ਨੇ, ਬਹੁਤ ਕਮਾਲ ਦੇ ਨੇ। ਤੇ ਇਹ ਤੁਹਾਨੂੰ ਮਿਲ ਜਾਣਾ ਜੇ ਬਹੁਤ ਜ਼ਿਆਦਾ ਪਿਆਰਾ ਸੋਹਣਾ ਸੂਟ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਬਹੁਤ ਸੋਹਣੀ ਆ। ਆ ਲਓ ਜੀ ਪ੍ਰਿੰਟ, ਤੇ ਨਾਲ ਤੁਸੀਂ ਲੈ ਸਕਦੇ ਜੇ ਸੋਹਣਾ ਸੋਹਣਾ ਫੈਬਰਿਕ ਤੇ ਸੋਹਣੀਆਂ ਸੋਹਣੀਆਂ ਸਟੈਂਪਾਂ, ਜਿਹੜਾ ਕਿ ਬਹੁਤ ਹੀ ਘੈਂਟ ਪ੍ਰਿੰਟਾਂ ਦੇ ਨਾਲ ਜੇ। ਆ ਲਓ ਜੀ, ਚੈੱਕ ਕਰੋ ਪ੍ਰਿੰਟ ਪਹਿਲਾਂ ਤਾਂ। ਰੇਟ ਇਹਦਾ ਹੋਣਾ ਜੇ ਸਿਰਫ ਤੇ ਸਿਰਫ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਬਾਟਮ ਚੈੱਕ ਕਰ ਲਿਓ, ਬਹੁਤ ਸੋਹਣੀ ਬਾਟਮ ਜੇ, ਵਰਕ ਬਾਟਮ ਬਹੁਤ ਪਿਆਰੀ ਆ। ਮੇਰੇ ਮੂੰਹੋਂ ਵਰਕ ਨਿਕਲ ਚੱਲਿਆ ਸੀ। 2.5-2.5 ਮੀਟਰ ਦੇ ਕਰੀਬ ਇਹਨਾਂ ਦੀ ਕੱਟ ਆਉਣੀ ਜੇ। ਜੇ ਵੱਡੇ ਬਰ ਦੀ ਸ਼ਰਟ ਆਉਂਦੀ ਆ ਤਾਂ 1.70 ਦੀ ਕੱਟ ਆਉਣੀ ਆ, ਜੇ ਬਾਟਮ ਵੱਡੇ ਬਰ ਦੀ ਆਉਂਦੀ ਆ ਤੇ ਬਾਟਮ ਦੀ ਵੀ 1.70 ਦੀ ਕੱਟ ਆਉਣੀ ਆ, ਨਹੀਂ ਤੇ 2.5-2.5 ਮੀਟਰ ਦੇ ਕਰੀਬ ਇਹਨਾਂ ਦੀ ਕੱਟ ਜਿਹੜੀ ਨਿਕਲਣੀ ਆ। ਸੋਹਣੇ ਸੋਹਣੇ ਸੂਟ ਤੇ ਸੋਹਣੇ ਸੋਹਣੇ ਪ੍ਰਿੰਟ, ਜਲਦੀ ਜਲਦੀ ਬੁੱਕ ਕਰਿਓ। ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ 745 ਰੁਪਏ। ਬਾਟਮ ਤਕਰੀਬਨ ਸਾਰਿਆਂ ਨਾਲ ਸੇਮ ਹੀ ਆਉਣੀ ਆ। ਇਹਨੂੰ ਟਸਰ ਵੀ ਬੋਲ ਦਿੰਦੇ ਜੇ ਤੇ ਇਹ ਫੈਬਰਿਕ ਜਿਹੜਾ ਜੇ ਇਹ ਵੀ ਟਸਰ ਪ੍ਰਿੰਟ ਬੋਲ ਦਿੰਦੇ ਜੇ। ਪ੍ਰਿੰਟ ਸਿਲਕ ਬੇਸ ਨੇ, ਬਹੁਤ ਹੀ ਪਿਆਰੇ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ। ਸੇਮ ਓਰੀਜਨਲ ਵੀਡੀਓ ਵਾਲੇ ਪ੍ਰਿੰਟ ਜਿਹੜੇ ਤੁਸੀਂ ਵੇਖਣ ਡਏ ਜੇ, ਇਹੀ ਤੁਹਾਨੂੰ ਮਿਲਣੇ ਆ ਤੇ ਇਹੀ ਤੁਹਾਨੂੰ ਕਲਰ ਆਪਾਂ ਭੇਜਾਂਗੇ। ਰੇਟ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ 745 ਰੁਪਏ। ਤੇ ਆਹ ਲਓ ਜੀ, ਆ ਵੀ ਸੋਹਣਾ ਜਿਹਾ ਪ੍ਰਿੰਟ ਚੈੱਕ ਕਰਿਓ, ਬਹੁਤ ਹੀ ਪਿਆਰਾ ਸਟੱਫ ਜੇ ਇਹ ਵੀ, ਤੇ ਪ੍ਰਿੰਟ ਦੀ ਸ਼ਾਈਨਿੰਗ ਹੀ ਬੜੀ ਪਿਆਰੀ ਜੇ ਤੇ ਪ੍ਰਿੰਟ ਵੀ ਬਹੁਤ ਸੋਹਣਾ ਜੇ। ਆਹ ਪ੍ਰਿੰਟ ਜਿਹੜਾ ਇਹ ਵੀਡੀਓ 'ਚ ਥੋੜਾ ਜਿਹਾ ਡਾਰਕ ਆਉਣ ਡਿਆ ਜੇ, ਥੋੜਾ ਜਿਹਾ ਇਹਨੂੰ ਲਾਈਟ ਸ਼ੇਡ ਆ ਤੇ ਸ਼ਾਈਨਿੰਗ ਦੇ ਵਿੱਚ ਆ। ਦੁਪੱਟਾ ਵੀ ਨਾਲ ਮਸਲੀਨ ਦਾ ਜੇ, tie and dye the, rate same ਉਹੀ 745 ਰੁਪਏ।
ਤੇ ਇੱਕ ਹੋਰ ਪਿਆਰਾ ਜਿਹਾ ਪ੍ਰਿੰਟ ਚੈੱਕ ਕਰਿਓ ਜੀ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਸੋਹਣਾ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਜੇ ਇਹਦਾ ਵੀ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਰੇਟ 745 ਰੁਪਏ। ਪ੍ਰਿੰਟ ਸਾਰੇ ਬੜੇ ਕਮਾਲ ਨੇ, ਪ੍ਰਿੰਟ ਬਹੁਤ ਸੋਹਣੇ ਸੋਹਣੇ ਨੇ, ਚੈੱਕ ਕਰੋ ਜੀ ਤੁਸੀਂ ਇਹਦੀ। ਕੋਈ ਸੂਟ ਜਿਹੜਾ ਮਰਜ਼ੀ ਚੈੱਕ ਕਰ ਲਓ, ਜਿਹੜਾ ਮਰਜ਼ੀ ਸੂਟ ਚੁੱਕ ਲਓ, ਸਾਰਿਆਂ ਦੇ ਵਿੱਚ ਬਾਟਮ ਸੇਮ ਆਉਣੀ ਆ, ਦੁਪੱਟੇ ਸੇਮ ਆਉਣੇ ਨੇ, ਸ਼ਰਟ ਦਾ ਬੇਸ ਸੇਮ ਆਉਣਾ ਆ, ਪ੍ਰਿੰਟ ਜਿਹੜੇ ਜੇ ਉਹ ਆਈ ਜਾਣਗੇ ਚੇਂਜ ਹੋ ਕੇ। ਤੇ ਬਹੁਤ ਹੀ ਸੋਹਣੇ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ। ਰੇਟ ਸਿਰਫ ਤੇ ਸਿਰਫ 745 ਰੁਪਏ। ਤੇ ਚੈੱਕ ਕਰਿਓ, ਬਹੁਤ ਹੀ ਪਿਆਰਾ ਕਲਰ ਆ ਗਿਆ ਜੇ ਅੱਗੇ ਮੋਰ ਪੰਖੀਆ ਸ਼ੇਡ ਦੇ ਵਿੱਚ। ਪ੍ਰਿੰਟ ਬਹੁਤ ਸੋਹਣੇ ਨੇ ਤੇ ਕੰਟਰਾਸਟ ਮੈਚਿੰਗਾਂ ਦਾ ਬਹੁਤ ਕਮਾਲ ਦੀਆਂ ਨੇ। ਸਿਲਕ ਬੇਸ ਦੇ ਉੱਤੇ ਪ੍ਰਿੰਟ ਜੇ ਸਾਰੇ ਹੀ, ਇਹ ਲਾਈਨਿੰਗ ਲੱਗਣੀ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਨਹੀਂ ਹੋਣਾ ਸੂਟ ਇਹ, ਕਸਟਮਰ ਕਨਫਿਊਜ਼ ਨਾ ਹੋਣ। ਪ੍ਰਿੰਟ ਬਹੁਤ ਸ਼ਾਨਦਾਰ ਨੇ, ਰੇਟ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਪ੍ਰਿੰਟ ਚੈੱਕ ਕਰਿਓ ਜੀ, ਇਹ ਵੀ ਬਾਕਮਾਲ ਪ੍ਰਿੰਟ ਆ, ਬਹੁਤ ਹੀ ਪਿਆਰਾ ਸੂਟ ਆ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਆ। ਸੇਮ ਫੈਬਰਿਕ ਆ ਜਾਊਗਾ, ਸ਼ਰਟ ਪ੍ਰਿੰਟ ਆ ਜਾਊਗੀ ਜੇ ਸਿਲਕ ਦੀ, ਬਾਟਮ ਵੀ ਸਿਲਕ ਦੀ, ਦੁਪੱਟਾ ਨਾਲ ਮਸਲੀਨ ਦਾ। ਤੇ ਆਹ ਲਓ ਜੀ, ਇੱਕ ਹੋਰ ਪਿਆਰਾ ਜਿਹਾ ਤੇ ਸ਼ਾਨਦਾਰ ਜਿਹਾ ਪ੍ਰਿੰਟ ਤੇ ਸ਼ਾਨਦਾਰ ਜਿਹਾ ਸੂਟ, ਬਾਟਮ ਨਾਲ ਆ ਜੂਗੀ ਸੇਮ, ਦੁਪੱਟਾ ਵੀ ਸੇਮ ਤੇ ਪ੍ਰਿੰਟ ਜਿਹੜਾ ਜੇ ਉਹ ਤੁਸੀਂ ਵੇਖ ਸਕਦੇ ਜੇ ਕਿੰਨਾ ਜ਼ਿਆਦਾ ਪਿਆਰਾ ਆ। ਤੇ ਜਲਦੀ ਜਲਦੀ ਆਰਡਰ ਬੁੱਕ ਕਰ ਲਿਓ, ਸਟਾਕ ਲਿਮਟਿਡ ਜੇ, ਇਹ ਤੋਂ ਪਹਿਲਾਂ ਕਿ ਸਟਾਕ ਖਤਮ ਹੋ ਜੇ, ਤੁਸੀਂ ਲੇਟ ਹੋ ਜਾਓ, ਤੇ ਜਲਦੀ ਜਲਦੀ ਬੁੱਕ ਕਰੋ। ਆ ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਹੀ ਸੋਹਣੇ ਪ੍ਰਿੰਟ ਨੇ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ ਤੇ ਸ਼ਿਪਿੰਗ ਫ੍ਰੀ ਜੇ, ਰੇਟ 745 ਰੁਪਏ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੋਹਣਾ ਜਿਹਾ ਆ ਗਿਆ ਜੇ ਬਲੂ ਬੇਸ, ਚੈੱਕ ਕਰਿਓ। ਅੱਛਾ, ਕਸਟਮਰ ਨਾ ਕਨਫਿਊਜ਼ ਬੜੇ ਰਹਿੰਦੇ ਆ, ਮੈਂ ਬਹੁਤ ਜ਼ਿਆਦਾ ਕਨਫਿਊਜ਼ਨ ਜਿਹੜੀ ਕਲੀਅਰ ਕਰਦਾ ਆ। ਮੈਂ ਬਾਰ-ਬਾਰ ਦੱਸਣ ਡਿਆ ਕਿ ਸਿਲਕ ਬੇਸ ਆ, ਇਹਨੂੰ ਲਾਈਨਿੰਗ ਲੱਗਣੀ ਆ। ਕਈ ਵਾਰੀ ਕਸਟਮਰ ਕੋਲ ਜਦੋਂ ਸੂਟ ਪਹੁੰਚਦਾ ਨਾ, ਕਸਟਮਰ ਕਹਿੰਦਾ, "ਲੈ, ਮੈਂ ਸੋਚਿਆ ਸ਼ਾਇਦ ਕਾਟਨ ਆ।" ਤੁਸੀਂ ਪਲੀਜ਼ ਮੇਰੀ ਵੀਡੀਓ ਨੂੰ ਸੁਣਿਆ ਕਰੋ ਚੰਗੀ ਤਰ੍ਹਾਂ, ਇਕੱਲੇ ਪ੍ਰਿੰਟ ਨਾ ਵੇਖਿਆ ਕਰੋ, ਵੀਡੀਓ ਵੀ ਸੁਣਿਆ ਕਰੋ ਪਲੀਜ਼ ਮੇਰੀ। ਮੈਂ ਇਹ ਗੱਲ ਨੂੰ ਬਾਰ-ਬਾਰ ਰਿਪੀਟ ਕਰਦਾ ਤੁਹਾਨੂੰ। ਤੇ ਇਸ ਤੋਂ ਬਾਅਦ ਹੁਣ ਜਿਹੜੇ ਪ੍ਰਿੰਟ ਸ਼ੁਰੂ ਹੋਏ ਆ, ਇਹ ਆ ਗਏ ਜੇ ਬਰਬਰੀ ਦੇ ਉੱਤੇ। ਤੇ ਇਹ ਬਹੁਤ ਸੋਹਣਾ ਸਟੱਫ ਜੇ ਬਰਬਰੀ ਦਾ, ਬਹੁਤ ਪਿਆਰਾ ਸਟੱਫ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ। ਬਾਟਮ ਆਉਣੀ ਜੇ ਇਹਦੇ ਨਾਲ ਟਸਰ ਦੀ, ਦੁਪੱਟਾ ਆਉਣਾ ਜੇ ਮਸਲੀਨ ਦਾ, ਰੇਟ ਆਉਣਾ ਜੇ ਇਹਦਾ ਵੀ 745 ਰੁਪਏ। ਤੇ ਇੱਕ ਆਹ ਪਿਆਰਾ ਜਿਹਾ ਸਟੱਫ ਜੇ ਤੇ ਪਿਆਰਾ ਜਿਹਾ ਸੂਟ ਬਲੈਕ ਕਲਰ ਦੇ ਨਾਲ, ਬਾਟਮ ਇਹਦੇ ਨਾਲ ਆਉਣੀ ਜੇ ਮਸਲੀਨ ਦੀ ਤੇ ਰੇਟ ਇਹਦਾ ਆਉਣਾ ਜੇ ਸੇਮ ਉਹੀ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਇੱਕ ਆਹ ਸੋਹਣਾ ਜਿਹਾ ਪ੍ਰਿੰਟ ਜੇ, ਇਹ ਵੀ ਤੁਸੀਂ ਲੈ ਸਕਦੇ ਜੇ 745 ਰੁਪਈਆਂ ਦਾ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ।
ਪ੍ਰਿੰਟ ਚੈੱਕ ਕਰੀ ਜਾਇਓ ਤੁਸੀਂ, ਕਲਰ ਮੈਚਿੰਗਾਂ ਤੇ ਕੰਟਰਾਸਟ ਇਹਨਾਂ ਦੇ ਚੈੱਕ ਕਰੀ ਜਾਇਓ। ਸਟੱਫ ਬਹੁਤ ਸੋਹਣਾ ਜੇ ਬਰਬਰੀ ਦਾ। ਤੇ ਬਰਬਰੀ ਜਿਹੜੀ ਆ, ਇਹ ਥੋੜ੍ਹੀ ਜਿਹੀ ਜਾਰਜੱਟ ਵਰਗੀ ਹੁੰਦੀ ਆ, ਇਹਨੂੰ ਪਲੀਜ਼ ਇਸ ਗੱਲ ਦਾ ਖਿਆਲ ਕਰਿਓ। ਇਹ ਬਰਬਰੀ ਜਿਊਟ ਆ, ਚੈੱਕ ਦੇ ਵਿੱਚ ਆ। ਰੇਟ ਇਹਦਾ ਆਉਣਾ ਜੇ 745 ਰੁਪਈਏ। ਤੇ ਜਿਹੜੇ ਬੇਸ ਰਹਿਣ ਵਾਲੇ ਇਹਦੇ, ਉਹ ਸਾਰੇ ਆਉਣਗੇ ਜੇ ਜਾਰਜੱਟ ਦੀਆਂ ਸ਼ਰਟਾਂ, ਮਸਲੀਨ ਦੀਆਂ ਬਾਟਮ, ਮਸਲੀਨ ਦੇ ਦੁਪੱਟੇ, ਜਾਂ ਇਹਦੇ ਨਾਲ ਜਿੱਦਾਂ ਆਹ ਬਾਟਮ ਆਉਂਦੀ ਟਸਰ ਦੀ, ਇਦਾਂ ਟਸਰ ਦੀਆਂ ਆਉਣਗੀਆਂ ਬਾਟਮ, ਕੁਛ ਨਾਲ ਆਉਣਗੀਆਂ ਮਸਲੀਨ ਦੀਆਂ। ਰੇਟ ਆਊਗਾ ਸਿਰਫ ਇਹਨਾਂ ਦਾ 745 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆਹ ਵੀਡੀਓ ਦਾ ਲਾਸਟ ਸੂਟ ਜੇ, ਤੇ ਬਾਕੀ ਆਹ ਵੀਡੀਓ ਜਿਹੜੀ ਆ, ਇਹ 3 ਵਜੇ ਅਪਲੋਡ ਹੋਣੀ ਆ, ਚੈੱਕ ਕਰਿਓ। ਕਲਰ ਬਹੁਤ ਸੋਹਣੇ ਨੇ ਸਿੰਧੀ ਬੂਟੀ ਦੇ। ਇਹ ਵੀਡੀਓ ਕਰਦੇ ਆ ਇੱਥੇ ਸਮਾਪਤੀ। 3 ਵਜੇ ਫੇਰ ਵੀਡੀਓ ਚੈੱਕ ਕਰਿਓ, ਸਿੰਧੀ ਬੂਟੀ ਦੇ ਸੂਟਾਂ ਦੀ ਵੀਡੀਓ ਜੇ। ਮੈਂ ਫੇਰ ਬਾਰ-ਬਾਰ ਇਹ ਗੱਲ ਕਰਦਾ ਆ ਕਿ ਤੁਹਾਡੀ ਪਰਸਨਲ ਸੈਟਿਸਫੈਕਸ਼ਨ ਦੇ ਉੱਤੇ ਆਪਾਂ ਕੋਈ ਚੇਂਜ ਐਕਸਚੇਂਜ ਨਹੀਂ ਜੇ ਕਰਦੇ। ਫੋਨ ਕਰਕੇ, ਚੈੱਕ ਕਰਕੇ, ਤਸੱਲੀ ਕਰਕੇ ਚੀਜ਼ ਲਿਓ। ਹਾਂ, ਓਪਨਿੰਗ ਵੀਡੀਓ ਮੈਨੂੰ ਜ਼ਰੂਰ ਕੰਪਲਸਰੀ ਆ, ਕਿਉਂਕਿ ਕਈ ਵਾਰੀ ਕਸਟਮਰ ਕਹਿ ਦਿੰਦਾ ਸੂਟ ਦੇ ਵਿੱਚ ਕੱਟ ਲੱਗੀ ਆ ਜਾਂ ਸੂਟ 'ਚ ਟੋਕ ਲੱਗੀ ਆ। ਹੁਣ ਮੈਨੂੰ ਨਹੀਂ ਪਤਾ ਵੀ ਉਹ ਪ੍ਰੋਬਲਮ ਕਿਉਂ ਆਉਂਦੀ, ਕਿਉਂਕਿ ਆਪਾਂ ਤਾਂ ਚੈੱਕ ਕਰਕੇ ਚੀਜ਼ ਭੇਜੀ ਦੀ ਆ। ਫਿਰ ਵੀ ਮੈਨੂੰ ਵੀਡੀਓ ਤੁਸੀਂ ਜ਼ਰੂਰ, ਓਪਨਿੰਗ ਵੀਡੀਓ ਜ਼ਰੂਰ ਚਾਹੀਦੀ ਆ। ਓਪਨਿੰਗ ਵੀਡੀਓ ਦਿਓਗੇ ਤਾਂ ਹੀ ਤੁਸੀਂ ਮੈਨੂੰ ਸੂਟ ਬਾਰੇ ਕੋਈ ਕੰਪਲੇਂਟ ਕਰ ਸਕਦੇ ਜੇ। ਅਦਰਵਾਈਜ਼ ਚੇਂਜ ਐਕਸਚੇਂਜ ਦੀ ਪਾਲਿਸੀ ਆਪਣੇ ਕੋਲ ਨਾ ਦੁਕਾਨ ਤੇ ਹੈਗੀ ਜੇ ਤੇ ਨਾ ਆਨਲਾਈਨ ਹੈਗੀ ਜੇ। ਤੇ ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਸੋਹਣੇ ਸੋਹਣੇ ਸੂਟ ਲੈਣ ਲਈ ਸਾਡੇ ਨਾਲ ਜੁੜੇ ਰਹੋ ਤੇ ਅੱਗੇ ਆਉਣ ਵਾਲੀ ਵੀਡੀਓ 3 ਵਜੇ ਵਾਲੀ ਜ਼ਰੂਰ ਚੈੱਕ ਕਰ ਲਿਓ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।